ਦੇਣ ਕੁਸ਼ਤੀਆਂ ਵੱਲ। ਸੋ ਸਾਡੇ ਰੈਫਰੀ ਸਾਹਿਬਾਨ ਮਾਰਸ਼ਲ ਭੱਟੀ ਬਾਜੀ ਔਰ ਬਾਨੀ ਪਹਿਲਵਾਨ ਜੀ, ਸੋ ਜੋ ਰੈਫਰੀਆਂ ਸੇਵਾਵਾਂ ਨਿਭਾ ਰਹੇ ਆ। ਵਾਹ ਜੀ ਵਾਹ। ਸੋ ਚੱਲਦੀਆਂ ਹੋਈਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਬਾਤਾਂ ਸਮੇਂ ਦੀਆਂ। ਸ਼ਾਬਾਸ਼ ਵੀ ਸ਼ਾਬਾਸ਼। ਉਧਰ ਕੁਸ਼ਤੀ ਦਾ ਫੈਸਲਾ ਹੋ ਗਿਆ। ਆਵੇ ਸ਼ੰਮੀ ਰਾਮਪੁਰ ਵੱਲੋਂ ਸਨੀ ਬਲਾਚੌਰ। ਸਨੀ ਪਰਚੀ ਲੈ ਜਾ ਪਹਿਲਾਂ। ਸਨੀ ਬਲਾਚੌਰ, ਸ਼ੰਮੀ ਰਾਮਪੁਰ ਵੱਲੋਂ। ਹੈਲੋ। ਸੋ ਇੱਕ ਵਾਰ ਫੇਰ ਤੋਂ ਸਾਰੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਇਸ ਦੰਗਲ ਦੀਆਂ। ਕੁਲਦੀਪ ਸਿੰਘ ਜੀ ਔਰ ਅਕੜ, ਸੁਰਿੰਦਰ ਸਿੰਘ ਜੀ ਦਿਆਲ, ਰਾਵਲ ਸਿੰਘ ਜੀ ਮਾਨ, ਹੁਸਨ ਲਾਲ ਜੀ ਅਕਸਰ ਪੰਚ, ਕੁਲਦੀਪ ਸਿੰਘ ਜੀ ਅਕਸਰ ਪੰਚ, ਭਗਤ ਰਾਮ ਜੀ ਬਾਬੂ ਜੀ, ਸੁਰਿੰਦਰ ਸਿੰਘ ਜੀ, ਦਿਆਲ ਸਿੰਘ ਜੀ, ਹਰਮੇਸ਼ ਸਿੰਘ ਜੀ, ਗੁਰਪਾਲ ਸਿੰਘ ਜੀ, ਚੈਂਚਲ ਸਿੰਘ ਜੀ ਔਰ ਸਾਡਾ ਰਵੀ। ਲਾਡੀ ਸਿਆਵਰ, ਓਮ ਓਮ ਪਰਕਮ। ਸੋ ਲਾਲਾ ਵਾਲੇ ਦੇ ਦਰਬਾਰ ਲਈ ਗਿਆਰਾਂ ਸੌ ਰੁਪਏ ਦੀ ਸੇਵਾ ਸਾਡੇ ਕੋਲ ਪੁੱਜਦੀ ਹੋਈ ਹੈ। ਤਰਸੇਮ ਸਿੰਘ ਜੀ, ਭਗਤ ਤਰਸੇਮ ਸਿੰਘ ਜੀ, ਉਹਨਾਂ ਦੀ ਤਰਫੋਂ ਗਿਆਰਾਂ ਸੌ ਰੁਪਏ ਦੀ ਸੇਵਾ ਲਾਲਾ ਵਾਲੇ ਪੀਰ ਦੇ ਦਰਬਾਰ ਲਈ ਪੁੱਜਦੀ ਹੋਈ ਹੈ। ਬਹੁਤ ਧੰਨਵਾਦ। ਵਾਹ ਵੀ ਸੁੱਖੇ ਵਾਲ ਦੀ ਹੋਈ ਲਾਡੀ ਸਜਾਵਲਪੁਰ। ਹੈਲੋ, ਇੱਕ ਹੋਰ ਇੱਕ ਕੁਰਸੀ ਹੋਰ ਪੁੱਜਦੀ ਕਰ ਦਿਓ। ਲਾਡੀ ਪਹਿਲਵਾਨ ਆਵੀ ਸੁੱਖਾ ਸਪੇਨ, ਉਹਨਾਂ ਦੀ ਤਰਫੋਂ ਵੀ ਸੇਵਾ ਪੁੱਜਦੀ ਹੋਈ ਹੈ। ਅੱਛਾ ਜੀ, ਲਾਡੀ ਸਜਾਵਲਪੁਰ ਓਮ ਪ੍ਰਕਾਸ਼। ਵਾਹ ਬਈ ਵਾਹ।
ਸੋ ਸਾਡੇ ਸੁਰਿੰਦਰ ਸਿੰਘ ਜੀ ਸ਼ਿੰਦਾ ਸੋਜਨਾ ਦੀ ਤਰਫੋਂ ਪੰਜ ਸੌ ਰੁਪਇਆ ਸਾਡੇ ਬੋਲਾਂ ਦਾ ਮਾਣ ਪੁੱਜਦਾ ਹੋਇਆ, ਬਹੁਤ ਧੰਨਵਾਦ ਕਰਦੇ ਹਾਂ। ਬਈ ਕਰਨ ਸਾਵਾ ਔਰ ਹੈਪੀ ਪਨਾਮ, ਕਰਨ ਸਾਵਾ ਹੈਪੀ ਪਨਾਮ। ਬਈ ਕਰਨ ਸਾਵਾ ਹੈਪੀ ਪਨਾਮ। ਬਰਾੜ ਆਲਮਗੀਰ ਗੁਰਵਿੰਦਰ ਮੋਰੋਂ। ਟਿੰਕੂ ਮਿੰਕੂ ਦੀ ਰੇਲ ਗੱਡੀ। ਸੋ ਸਾਡੇ ਬਿੱਟਾ ਸਾਊਂਡ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਮਾਈਕ ਦੇ ਸੈੱਲ ਪਾ ਦਿਓ। ਵਾਹ ਵੀ ਵਾਹ, ਵਾਹ ਵੀ ਵਾਹ। ਬਈ ਬਰਾੜ ਆਲਮਗੀਰ ਗੁਰਵਿੰਦਰ ਮੋਰੋਂ, ਇਹ ਵੀ ਮੱਲ ਜਲਦੀ ਤੋਂ ਜਲਦੀ ਰੈਡੀ ਹੋਵੀ। ਸੋ ਇਹ ਸਾਡੀ ਬੇਨਤੀ ਹੈ ਕਿ ਰੈਫਰੀ ਸਾਹਿਬਾਨ ਤੋਂ ਇਲਾਵਾ ਕੋਈ ਵੀ ਹੋਰ ਮੇਰਾ ਵੀਰ ਖਾੜੇ ਬਾਦਸ਼ਾਹ ਦੇ ਵਿੱਚ ਨਾ ਜਾਣ ਦੀ ਕੋਸ਼ਿਸ਼ ਕਰੇ, ਬੜੀ ਮਿਹਰਬਾਨੀ ਹੈ। ਟੈਂਟ ਵਾਲਾ ਵੀਰ ਮੇਰੇ ਨਾਲ ਸੰਪਰਕ ਕਰੇ, ਟੈਂਟ ਵਾਲਾ ਵੀਰ ਜਿਹਨੇ ਟੈਂਟ ਲਗਾਇਆ ਹੋਇਆ। ਗੁਰਵਿੰਦਰ ਬਾਜੀ ਰੈਡੀ ਹੈ ਤੁਸੀਂ? ਗੁਰਵਿੰਦਰ ਮੋਰੋਂ। ਵਾਹ ਵੀ ਵਾਹ, ਸ਼ਾਬਾਸ਼ ਵੀ। ਬਈ ਬਰਾੜ ਆਲਮਗੀਰ ਗੁਰਵਿੰਦਰ ਮੋਰੋਂ, ਆਓ ਜੀ ਭੱਜ ਕੇ ਆ। ਸੋ ਸਾਡੇ ਬੈਨੀ ਪ੍ਰੀਤ ਰੱਕੜ ਜੀ, ਉਹਨਾਂ ਦੀ ਤਰਫੋਂ ਵੀ ਸਾਡੇ ਬੋਲਾਂ ਦਾ ਮਾਣ ਆਇਆ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਬੈਨੀ ਪ੍ਰੀਤ ਰੱਕੜ। ਬਰਾੜ ਆਲਮਗੀਰ ਗੁਰਵਿੰਦਰ ਮੋਰੋਂ, ਬਰਾੜ ਆਲਮਗੀਰ ਕਾਲੇ ਲੰਗੋਟੇ ਦੇ ਵਿੱਚ, ਗੁਰਵਿੰਦਰ ਮੋਰੋਂ ਲਾਲ ਲੰਗੋਟੇ ਦੇ ਵਿੱਚ ਹੈ। ਅਮਨ ਲੱਲੀਆਂ ਨਸੀਬ ਰਾਮਪੁਰ ਵਿਲੜੋਂ।
ਅਮਨ ਲੱਲੀਆਂ, ਨਸੀਬ ਰਾਮਪੁਰ ਬਿਲੜੋਂ, ਬਿੰਦਾ ਫਗਵਾੜਾ, ਸੋਨੂ ਹੁਸ਼ਿਆਰਪੁਰ। ਇਹ ਵੀ ਮੱਲ ਜਲਦੀ ਤੋਂ ਜਲਦੀ ਰੈਡੀ ਹੋਵੀ। ਸ਼ਾਬਾਸ਼ ਵੀ। ਵੇ ਅਮਨ ਲੱਲੀਆਂ, ਅਮਨ ਲੱਲੀਆਂ ਕਿੱਥੇ ਆ ਪਹਿਲਵਾਨ? ਨਸੀਬ ਰਾਮਪੁਰ ਬਿਲੜੋਂ, ਬਿੰਦਾ ਫਗਵਾੜਾ, ਸੋਨੂ ਹੁਸ਼ਿਆਰਪੁਰ, ਗੁਰਮੁਖ ਭਾਈਪੁਰ, ਇਮਰਾਨ ਰਾਮਪੁਰ ਬਿਲੜੋਂ। ਇਹ ਮੱਲ ਜਲਦੀ ਤੋਂ ਜਲਦੀ ਰੈਡੀ ਹੋਵੀ। ਵਾਹ ਵੀ ਵਾਹ, ਸ਼ਾਬਾਸ਼ ਵੀ ਸ਼ਾਬਾਸ਼। ਅਮਨ ਲੱਲੀਆਂ। ਬਿੱਟਾ ਸਾਊਂਡ ਸੋ ਬੇਨਤੀ ਕਰਦੇ ਕਿ ਸੈੱਲ ਪਾ ਦਿਓ ਮਾਈਕ ਦੇ। ਅਮਨ ਲੱਲੀਆਂ ਸਾਡੇ ਕੋਲ ਪੁੱਜ ਗਿਆ, ਨਸੀਬ ਰਾਮਪੁਰ ਬਿਲੜੋਂ ਪੁੱਜ ਗਿਆ। ਹਲੋ ਚਲੋ। ਬਿੰਦਾ ਫਗਵਾੜਾ, ਸੋਨੂ ਹੁਸ਼ਿਆਰਪੁਰ। ਸੋ ਉੱਥੇ ਹੀ ਅਸੀਂ ਧੰਨਵਾਦ ਕਰਦੇ ਹਾਂ ਪੀਵੀ ਵੀਹ ਦੁਆਬਾ Live, ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਦੇ ਦੰਗਲ ਨੂੰ ਸ਼ੂਟ ਕਰਕੇ ਭੇਜ ਰਹੇ ਆ। ਧੰਨਵਾਦ ਕਰਦੇ ਹਾਂ। ਬਿੰਦਾ ਫਗਵਾੜਾ, ਸੋਨੂ ਹੁਸ਼ਿਆਰਪੁਰ। ਪਹਿਲਵਾਨ ਜੀ, ਬਿੰਦਾ ਫਗਵਾੜਾ ਕਿੱਥੇ ਆ ਪਹਿਲਵਾਨ? ਬਿੰਦਾ ਫਗਵਾੜਾ ਹੱਥ ਖੜਾ ਕਰਦੇ ਵੀ ਨੌਜਵਾਨਾਂ। ਸੋਨੂ ਹੁਸ਼ਿਆਰਪੁਰ। ਰੈਫਰੀ ਸਾਹਿਬ, ਪਰਚੀ ਆ ਗਈ ਹੈ। ਬੇਗਲੇ ਮੱਲ ਰੈਡੀ ਰਹਿਣ, ਗੁਰਮੁਖ ਭਾਈਪੁਰ, ਇਮਰਾਨ ਰਾਮਪੁਰ ਬਿਲੜੋਂ। ਸਾਹਮਣੇ ਤਿੰਨ ਕੁਸ਼ਤੀਆਂ ਚੱਲ ਰਹੀਆਂ ਅਖਾੜੇ ਪਾਤਸ਼ਾਹ ਦੇ ਵਿੱਚ। ਸੋ ਸਾਡੇ ਦਾਨੀ ਵੀਰ ਜਿਨ੍ਹਾਂ ਦੀ ਤਰਫੋਂ ਇਸ ਛਿੰਝ ਲਈ ਦਾਨ ਪੁੱਜਦਾ ਹੋਇਆ, ਸੋ ਅਸੀਂ ਧੰਨਵਾਦ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਬੇਸ਼ੱਕ ਵਸਦੇ ਆ, ਪਰ ਆਪਣੇ ਮਿੱਟੀ ਦੇ ਨਾਲ ਜੁੜੇ ਹੋਏ ਆ। ਵਾਹ ਵੀ ਵਾਹ।
ਸ਼ਾਬਾਸ਼। ਬਿੰਦਾ ਫਗਵਾੜਾ ਇਹ ਮੱਲ ਅਜੇ ਤੱਕ ਮੇਰੇ ਕੋਲ ਨਹੀਂ ਪੁੱਜਿਆ। ਗੁਰਮੁਖ ਭਾਈਪੁਰ, ਇਮਰਾਨ ਰਾਮਪੁਰ ਵੱਲੋਂ। ਇਮਰਾਨ ਕਿੱਥੇ ਹੈ ਇਮਰਾਨ? ਸ਼ਾਬਾਸ਼ ਵੀ, ਵਾਹ ਜੀ ਵਾਹ। ਕਰਨ ਬਲਾਚੌਰ, ਹੈਪੀ ਚੌੜਾ, ਇਹ ਵੀ ਮੱਲ ਜਲਦੀ ਤੋਂ ਜਲਦੀ ਰੈਡੀ ਰਹਿਣ। ਸੋ ਸਾਡੇ ਮਨੀ ਭਾਜੀ ਜੋ ਖਾਸ ਯੂਕੇ ਤੋਂ ਪਹੁੰਚੇ ਆ, ਸੋ ਅੱਜ ਦੇ ਦੰਗਲ ਲਈ ਜਿਹਨਾਂ ਦੀ ਤਰਫੋਂ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਣਾ ਹੈ, ਸੋ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਜੋ ਸਪੈਸ਼ਲ ਯੂਕੇ ਤੋਂ ਟਿਕਟ ਖਰਚ ਕੇ ਅੱਜ ਦੇ ਇਸ ਦੰਗਲ ਲਈ ਪੁੱਜੇ ਹੋਏ ਆ। ਬਹੁਤ ਬਹੁਤ ਧੰਨਵਾਦ। ਇੱਕ ਛੋਟੀ ਬੱਚੀ ਅਮਨਜੋਤ ਕੌਰ ਸਹੂੰਗੜਾ ਜਿਹਾ, ਸੋ ਇਹਨਾਂ ਦਾ ਵੀ ਮਾਣ ਸਨਮਾਨ ਜ਼ਰੂਰ ਕਰੋ ਜਿੰਨਾ ਵੀ ਹੋ ਸਕੇ। ਕਰਨ ਬਲਾਚੌਰ, ਹੈਪੀ ਚੱਟਾ, ਵਾਹ ਵੀ ਵਾਹ। ਸੋ ਇਸੇ ਤਰ੍ਹਾਂ ਅਸੀਂ ਧੰਨਵਾਦ ਕਰਦੇ ਹਾਂ ਜੀ ਤੇਜਿੰਦਰ ਸਿੰਘ ਜੀ, ਸਨ ਆਫ ਸੁਰਿੰਦਰ ਸਿੰਘ ਜੀ ਆਸਟ੍ਰੇਲੀਆ, ਜਿਨ੍ਹਾਂ ਦੀ ਤਰਫੋਂ ਸਾਡੇ ਬੋਲਾਂ ਲਈ ਵੀ ਪੰਜ ਸੌ ਰੁਪਏ ਦੇ ਮਾਣ ਪੁੱਜਦੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇਜਿੰਦਰ ਸਿੰਘ ਜੀ, ਸਨ ਆਫ ਸੁਰਿੰਦਰ ਸਿੰਘ ਜੀ ਆਸਟ੍ਰੇਲੀਆ ਨਿਵਾਸੀ। ਆ ਵੀ ਕਰਨ ਬਲਾਚੌਰ, ਹੈਪੀ ਚੌੜਾ ਵੀ ਕਰਨ ਪੁੱਜ ਗਿਆ। ਹੈਪੀ ਚੌੜਾ, ਹੈਪੀ ਚੌੜਾ ਜਲਦੀ ਤੋਂ ਜਲਦੀ ਪੁੱਜੇ ਹੈਪੀ ਚੌੜਾ। ਭਈ ਜੱਸਾ ਬਲਾਚੌਰ, ਗੋਪੀ ਚੌੜਾ, ਇਹ ਵੀ ਵੱਲ ਜਲਦੀ ਤੋਂ ਜਲਦੀ ਪੁੱਜਣ। ਪਰਚੀ ਪਹਿਲਾਂ ਲੈ ਜਾਣੀ ਮੇਰੇ ਕੋਲੋਂ। ਜੱਸਾ ਬਲਾਚੌਰ, ਗੋਪੀ ਚੌੜਾ, ਆਲਮ ਰੋਡ ਮਯਾਰਾ, ਸ਼ੌਕਤ ਅਲੀ ਲੱਲੀਆਂ।
ਸੋ ਇੱਕ ਵਾਰ ਫੇਰ ਤੋਂ ਭਲਵਾਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਆਪਾਂ ਕਿ ਮੰਦਿਰ ਵਿੱਚ ਨਹੀਂ ਕਿਸੇ ਨੇ ਵੀ ਭਲਵਾਨ ਨੇ ਨਹਾਉਣਾ। ਸਕੂਲ ਦੇ ਵਿੱਚ ਟੈਂਕ ਲੱਗਿਆ ਹੋਇਆ, ਉਹ ਟੈਂਕਰ ਦੇ ਥੱਲੇ ਹੀ ਨਹਾਉਣਾ। ਇਹ ਪਹਿਲਵਾਨ ਵੀਰ ਨੋਟ ਕਰਨ। ਜੱਸਾ ਬਲਾਚੌਰ ਗੋਪੀ ਚੌੜਾ ਹੱਥ ਖੜਾ ਕਰ ਵੀ। ਸੋ ਸਾਡਾ ਵੀਰ Live ਤੱਕ ਰਿਹਾ ਸੋਨੂ ਪੁਰਤਗਾਲ, ਆ ਸੁੱਖਾ ਸਪੇਨ, ਜੋਤੀ ਨਿਊਜ਼ੀਲੈਂਡ, ਨਿੱਕੀ ਸਾਈਪ੍ਰੈਸ। ਬਹੁਤ ਧੰਨਵਾਦ ਕਰਦੇ ਆ।
ਜਿਹੜੇ ਨਾ ਸਰੋਪਿਆਂ ਵਾਲੇ ਬੰਦੇ ਵੀ ਇੱਕ ਇੱਕ ਦੋ ਦੋ ਘੱਲੀ ਗਿਆ, ਉਹਨਾਂ ਨੂੰ ਦੇਈ ਚੱਲ ਨਾਲ ਦੀ ਨਾਲ, ਫਿਰ ਲੋਕਾਂ ਨੇ ਜਾਈ ਤੈਨੂੰ ਪਰਚੀ ਦੇ ਆ ਲਿਸਟ ਦਿੱਤੀ। ਨਹੀਂ, ਇਹ ਸਰੋਪਿਆਂ ਵਾਲੇ ਹੀ ਆ।
ਬਈ ਇਹ ਸਰੋਪੇ ਵਾਲੇ ਵੀ ਵੀਰ ਮੁਕੇਸ਼ ਸਿੰਘ ਜੀ ਮਣੀ, ਸੋ ਜਿਨ੍ਹਾਂ ਦੀ ਤਰਫੋਂ ਗਿਆਰਾਂ ਕੁੜਤੇ ਪਜਾਮੇ ਦਿੱਤੇ ਜਾਣੇ ਆ, ਸੋ ਬਹੁਤ ਧੰਨਵਾਦ ਹੈ। ਜਸਵੀਰ ਸਿੰਘ ਜੀ ਰੱਕੜ ਸਪੇਨ, ਸੋ ਇਹ ਆਪਣਾ ਸਰੋਪਾ ਲੈਣ, ਬਹੁਤ ਧੰਨਵਾਦ ਕਰਦੇ ਆ, ਬਹੁਤ ਧੰਨਵਾਦ। ਆਲਮ ਰੋਡ ਮਜਾਰਾ ਸ਼ੌਕਤ ਅਲੀ ਲੀਆਂ। ਬਈ ਸਰੋਪਾ ਪ੍ਰਾਪਤ ਕਰਨ ਚੇਲਾ ਜੀ ਦਿੱਲੀ ਤੋਂ ਪਹੁੰਚੇ ਆ ਤਰਸੇਮ ਸਿੰਘ ਜੀ ਭਗਤ ਸੁੱਖਾ ਸਪੇਨ, ਸਾਧੂ ਸਿੰਘ ਜੀ ਮਿਸਤਰੀ ਪਰਿਵਾਰ ਵੱਲੋਂ।
ਓਕੇ, ਠੀਕ ਹੈ।
ਭਾਜੀ, ਬਾਅਦ ਚੋਂ ਬੋਲ ਦਿੰਦੇ ਸਰੋਪੇ ਯਾਰ। ਉਹ ਕਹਿੰਦੇ ਮਾੜੇ ਉੱਥੇ ਨੂੰ।